ਸਾਥੀਓ, ਫੈਸਟੀਵਲ ਦਾ ਸੀਜ਼ਨ ਹੈ ਔਰ ਇਸ ਸਮੇਂ ਅਸੀਂ ਰਾਹੋਂ ਰੋਡ ਤੇ malhotra electronics ਵਾਲਿਆਂ ਦੇ ਪਹੁੰਚੇ ਹੋਏ ਹਾਂ। ਮੀ ਐਮ ਈ ਮੀ ਇਲੈਕਟ੍ਰੋਨਿਕਸ ਵੱਡਾ ਸ਼ੋਰੂਮ ਹੈ। ਸਭ ਤੋਂ ਪਹਿਲਾਂ ਅਸੀਂ ਇਹਨਾਂ ਦੀ ਵੀਡੀਓ ਕੀਤੀ ਸੀਗੀ ਔਰ ਦਿਖਾਇਆ ਸੀਗਾ ਕਿ ਨਵਾਂ ਸ਼ਹਿਰ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਈ ਆ। ਘਰ 'ਚ ਮਿੰਨੀ ਥੀਏਟਰ ਐਦਾਂ ਬਣਦਾ,
ਹਾਂਜੀ
ਪੰਜਾਹ ਪਚਵੰਜਾ ਨਾਲ ਨਹੀਂ, ਇਹ ਅਠਾਨਵੇਂ ਇੰਚਸ ਜਿਹੜੀ ਤੁਹਾਨੂੰ ਲਾਈਵ ਨਜ਼ਰ ਆ ਰਹੀ ਹੈ।
ਜੀ
ਤੁਸੀਂ ਜਿਵੇਂ ਕਹਿੰਦੇ ਹੁੰਦੇ ਨਾ ਟੱਚ ਐਂਡ ਫੀਲ, ਮਤਲਬ ਤੁਹਾ ਤੁਸੀਂ ਆਪਣੀ ਅੱਖ ਨਾਲ ਇੱਥੋਂ ਦੇਖ ਕੇ ਫੀਲ ਕਰ ਸਕਦੇ ਹੋ ਕਿ ਕੁਆਲਿਟੀ ਕਿਹੋ ਜਿਹੀ ਹੈ।
ਜੀ
ਅੱਛਾ, ਹੁਣ ਜੀ ਐਸ ਟੀ ਦੀਆਂ ਦਰਾਂ ਘਟੀਆਂ, ਇਹ ਵੈਸੇ ਤਾਂ ਚਲੋ ਹਾਈ ਐਕਸਪੈਂਸਿਵ ਖਿਡੌਣਾ, ਸ਼ੌਂਕ ਹੀ ਪੂਰਾ ਕਰਨਾ ਜਿਹਨੇ ਵੀ ਲੈਣਾ, ਤਾਂ ਜਿਹੜੀਆਂ ਜੀ ਐਸ ਟੀ ਦੀਆਂ ਦਰਾਂ ਘਟੀਆਂ ਉਹਦੇ ਨਾਲ ਇੱਥੇ ਟੈਕਸ ਕੁਝ ਘਟਿਆ?
ਜੀ ਜੀ ਦਸ ਪਰਸੈਂਟ ਦਾ ਤਾਂ ਗਵਰਨਮੈਂਟ ਵੱਲੋਂ ਫਾਇਦਾ ਹੈ।
ਹੂੰ
ਬਾਕੀ ਦੀਵਾਲੀ, ਆਫਟਰ ਦੀਵਾਲੀ ਡਿਸਕਾਊਂਟਸ ਇੱਥੇ ਜਿਹੜਾ ਨੈਟ ਜਿਹੜਾ ਬੈਨੀਫਿਟ ਹੈਗਾ ਆ, ਉਹ ਇਸ ਵੇਲੇ ਤੁਹਾਨੂੰ ਇੱਕ ਲੱਖ ਤੋਂ ਜ਼ਿਆਦਾ ਹੋ ਰਿਹਾ।
ਜੀ ਜੀ ਮੇਰੇ ਵਾਂਗ ਕਿਸੇ ਹੋਰ ਨੇ ਵੀ ਸੋਚ ਲਿਆ, ਹੁਣ ਦੋ ਤਿੰਨ ਚਾਰ ਜਣੇ ਇੱਥੇ ਆ ਗਏ ਤਾਂ ਫਿਰ ਤੁਸੀਂ ਚਾਰੇ ਜਣੇ ਨੂੰ ਅਵੇਲੇਬਲ ਕਰਾ ਦੋਗੇ?
ਜੀ।
ਐਦਾਂ ਤਾਂ ਨਹੀਂ ਕਿ ਇਕੱਲਾ ਇੱਕ ਹੀ ਪੀਸ ਪਿਆ?
ਨਹੀਂ, ਜਿੱਦਾਂ ਕਿ ਮੈਂ ਕਿਹਾ ਕਿ ਮਟੀਰੀਅਲ ਤਾਂ ਅਵੇਲੇਬਿਲਟੀ ਦਾ ਇਸ਼ੂ ਹੀ ਨਹੀਂ ਰਹਿੰਦਾ, ਨਾ ਕਦੀ ਪਚਾਸੀ ਦੇ ਨਾਲ ਰਿਹਾ, ਨਾ ਕਦੀ ਅਠਾਨਵੇਂ ਨਾਲ ਰਹੇਗਾ।
ਹੂੰ ਮੰਨ ਲਓ ਚਾਰ ਪੰਜ ਕਸਟਮਰ ਆ ਗਏ ਕਿ ਸਾਨੂੰ ਅਠਾਨਵੇਂ ਇੰਚਸ ਦੀ led ਚਾਹੀਦੀ ਆ, ਤਾਂ ਚਾਰਾਂ ਪੰਜਾਂ ਨੂੰ ਜਿਹੜੀ ਮੁਹੱਈਆ ਹੋ ਜਾਏਗੀ।
ਹਾਂਜੀ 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 ਰੈਫਰੀਜਰੇਟਰਸ ਦੀ ਬਹੁਤ ਰੇਂਜ ਹੈਗੀ ਸਾਡੇ ਕੋਲ।
ਜੀ
ਸਾਈਡ ਬਾਈ ਸਾਈਡ ਰੈਫਰੀਜਰੇਟਰਸ ਆਉਂਦੇ ਆ। ਇਸ ਤੋਂ ਇਲਾਵਾ ਸਾਡੇ ਕੋਲ double door refrigerator, single door, across brand ਸਾਡੇ ਕੋਲ ਅਵੇਲੇਬਲ ਆ।
ਜੀ ਜੀ ਜੀ
ਉਹਦੇ ਨਾਲ ਆਫਰਸ ਲੱਗੀਆਂ, ਏਅਰ ਫਰਾਇਰ ਫ੍ਰੀ ਹੈਗਾ ਆ, ਗਾਰਮੈਂਟ ਸਟੀਮਰ ਫ੍ਰੀ ਹੈਗਾ ਆ।
ਜੀ ਜੀ
ਅੱਛਾ, ਇੱਕ ਚੀਜ਼ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਗਿਫਟਸ ਮਿਲਦੇ ਆ ਦੀਵਾਲੀ ਦੇ ਨਾਲ, ਜਿੱਦਾਂ ਕਿ ਮੈਂ ਪਿਛਲੇ ਸਾਲ ਵੀ ਕਿਹਾ ਸੀਗਾ, ਬ੍ਰਾਂਡਡ ਹੀ ਮਿਲਣਗੇ।
ਹੂੰ ਓਕੇ,
ਤੁਹਾਨੂੰ ਫਿਲਿਪਸ ਦਾ ਪ੍ਰੋਡਕਟ ਮਿਲੇਗਾ ਗਿਫਟ। ਡਿਪੈਂਡਿੰਗ ਔਨ ਤੁਸੀਂ ਕਿਹੜੀ ਚੀਜ਼ ਲੈ ਰਹੇ ਹੋ, ਉਸ ਲੈਵਲ ਦਾ ਤੁਹਾਨੂੰ ਗਿਫਟ ਮਿਲੇਗਾ।
ਪਾਸੇ ਆ ਜੀ ਕਿ
ਏਅਰ ਕੰਡੀਸ਼ਨਰ ਦੇ ਵਿੱਚ ਫਿਰ ਜੀ ਐਸ ਟੀ ਦਾ ਤੁਹਾਨੂੰ ਬੈਨੀਫਿਟ ਮਿਲੇਗਾ, ਕਿਉਂਕਿ ਡੈਫੀਨਿਟਲੀ ਡੈਫੀਨਿਟਲੀ ਸਾਰਿਆਂ ਨੇ ਤੁਹਾਨੂੰ ਸਾਰੇ ਬ੍ਰਾਂਡਸ ਤੇ ਸਾਰੀ ਐਲਈਡੀਜ਼ ਦੇ ਵਿੱਚ ਤਰਤਾਲੀ ਐਂਡ ਅਬਵ led ਤੇ ਸਾਰੇ ਜਿਹੜੇ ਏਸੀ ਹੈਗੇ ਆ, ਉਹਦੇ ਵਿੱਚ ਤੁਹਾਨੂੰ ਅਠਾਈ ਤੋਂ ਅਠਾਰਾਂ ਪਰਸੈਂਟ ਇੱਕ ਹੈ ਤੇ ਆਫ ਸੀਜ਼ਨ ਦੇ ਡਿਸਕਾਊਂਟ ਅਲੱਗ ਹੈਗੇ ਆ।
ਜੀ ਤੁਸੀਂ ਇੰਪਲੀਮੈਂਟ ਕਰ ਦਿੱਤਾ ਹੈ? ਜੀ ਜੀ ਹੂੰ
ਫਰਸਟ ਇਹਦੀ ਚੀਜ਼ ਇਹ ਹੈ ਕਿ ਇੰਡੀਆ ਦਾ ਸਭ ਤੋਂ ਵੱਡਾ ਰੈਜ਼ੀਡੈਂਸ਼ੀਅਲ ਵਾਸ਼ਰ ਡਰਾਇਰ ਹੈ ਇਹ, ਵਿੱਚ ਇਹ ਅਵੇਲੇਬਲ ਅਸੀਂ ਕਰਾਇਆ ਨਵਾਂਸ਼ਹਿਰ ਦੇ ਵਿੱਚ।
ਜੀ ਹੂੰ ਜ਼ਿਲ੍ਹੇ 'ਚ ਨਹੀਂ ਹੋਰ ਕਿਤੇ?
ਨਹੀਂ, ਜਲੰਧਰ ਦੇ ਵਿੱਚ ਵੀ ਕਿਤੇ ਨਹੀਂ ਹੈ। ਹੋਰ
ਜਲੰਧਰ ਦੇ ਵਿੱਚ ਵੀ ਕਿਤੇ ਇਹ ਪ੍ਰੋਡਕਟ ਅਵੇਲੇਬਲ ਨਹੀਂ ਹੈ।
ਨੌਂ ਅਠਾਨਵੇਂ ਵੀ ਤੁਹਾਨੂੰ ਮੈਂ ਦੱਸਿਆ ਕਿ ਬਹੁਤ ਸਿਲੈਕਟਡ ਸਟੋਰਸ ਤੇ ਅਵੇਲੇਬਲ ਹੈ। ਇਹ ਪ੍ਰੋਡਕਟ ਵੀ ਸੇਮ ਹੈ, ਬਹੁਤ ਸਿਲੈਕਟ ਸਟੋਰਸ ਤੇ ਅਵੇਲੇਬਲ ਹੈ।
ਜੀ
ਉਸ ਤੋਂ ਇਲਾਵਾ ਕੰਜ਼ਿਊਮਰ offer ਜਿੱਦਾਂ ਕਿ ਲੱਗੇ ਹੁੰਦੇ ਆ ਦੀਵਾਲੀ ਦੇ ਹਰ ਵਾਰੀ, ਇਸ ਵਾਰੀ ਅਸੀਂ ਲੱਕੀ ਡਰਾਅ ਜਿਹੜਾ ਹਰ ਵਾਰੀ ਅਨਾਉਂਸ ਕਰਦੇ ਹਾਂ, ਪਿਛਲੇ ਸਾਲ ਚੈਨਲ ਤੇ ਅਸੀਂ ਬੁਲਟ ਕੱਢਿਆ ਸੀਗਾ, ਇਸ ਵਾਰੀ ਦੁਬਈ ਦਾ ਟ੍ਰਿਪ ਹੈਗਾ ਆ ਫॉर ਕਪਲਸ।
ਹੂੰ ਜੀ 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 ਕੀ ਕਰਨਾ ਪਊਗਾ ਉਹਦੇ ਲਈ?
ਬਸ ਕੁਛ ਨਹੀਂ, ਆਪਣਾ ਕੋਈ ਪ੍ਰੋਡਕਟ ਖਰੀਦੋ ਐਂਡ ਤੁਹਾਡਾ ਕੋਈ ਵੀ ਕੋਈ ਵੀ ਐਨੀਥਿੰਗ ਅਬਵ ਦਸ ਹਜ਼ਾਰ ਤੁਹਾਡਾ ਜਿਹੜਾ ਪ੍ਰੋਡਕਟ ਤੁਸੀਂ ਖਰੀਦੋਗੇ, ਉਹ ਤੁਹਾਡਾ ਬੈਲਟ ਪਏਗਾ।
ਕਿਹੜਾ ਪ੍ਰੋਡਕਟ ਖਰੀਦੀਏ ਅਸੀਂ? ਹੂੰ ਹੂੰ ਫਿਰ ਫੋਨ ਵੀ ਤੁਹਾਡੇ ਕੋਲ ਹੈ ਕਿ ਮੈਂ ਫੋਨ ਵਾਲੇ ਪਾਸੇ ਦਾਅ ਲਾਵਾਂ, ਕੀ ਪਤਾ ਦੁਬਈ ਦਾ ਟ੍ਰਿਪ ਮੇਰਾ ਹੀ ਨਿਕਲਿਆ ਹੋਵੇ।
ਹਾਂਜੀ ਹਾਂਜੀ ਡੈਫੀਨੇਟਲੀ, ਬਿਲਕੁਲ ਬਿਲਕੁਲ।
ਕਿ ਜੇਕਰ ਨਵਾਂ ਸ਼ਹਿਰ ਵਿੱਚ ਪੁਰਾਣੀਆਂ ਪੁਰਾਣੀਆਂ L E Ds ਦੇਖ ਕੇ, ਪੁਰਾਣੇ ਇਲੈਕਟ੍ਰੋਨਿਕ ਅਪਲਾਈਐਂਸਸ ਦੇਖ ਕੇ ਤੁਸੀਂ ਹੋ ਚੁੱਕੇ ਹੋ ਬੋਰ ਸਾਥੀਓ, ਤੇ ਜੇਕਰ ਤੁਸੀਂ ਆਪਣੇ ਘਰ ਦੀ ਟੈਕਨੋਲੋਜੀ ਅਪਗ੍ਰੇਡ ਕਰਨਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਤੇ ਕਰਿਓ ਗੌਰ ਸਾਥੀਓ ਕਿ ਨਵਾਂ ਸ਼ਹਿਰ ਵਿੱਚ ਟੌਪ ਨੋਚ L E Ds, A Cs, ਰੈਫਰੀਜਰੇਟਰਸ ਅਤੇ ਹੋਰ ਸਾਰੇ ਇਲੈਕਟ੍ਰੋਨਿਕ ਅਪਲਾਈਐਂਸਸ ਕਿੱਥੇ ਮਿਲਦੇ ਆ, ਤਾਂ ਨਾਮ ਆਉਂਦਾ ਹੈ malhotra electronics ਸਟੋਰ ਸਾਥੀਓ, ਮੀ ਸਟੋਰ ਸਾਥੀਓ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਫੈਸਟੀਵਲ ਦਾ ਸੀਜ਼ਨ ਹੈ ਔਰ ਇਸ ਸਮੇਂ ਅਸੀਂ ਰਾਹੋਂ ਰੋਡ ਤੇ malhotra electronics ਵਾਲਿਆਂ ਦੇ ਪਹੁੰਚੇ ਹੋਏ ਹਾਂ। ਮੀ ਐਮ ਈ ਮੀ ਇਲੈਕਟ੍ਰੋਨਿਕਸ ਵੱਡਾ ਸ਼ੋਰੂਮ ਹੈ। ਸਭ ਤੋਂ ਪਹਿਲਾਂ ਅਸੀਂ ਇਹਨਾਂ ਦੀ ਵੀਡੀਓ ਕੀਤੀ ਸੀਗੀ ਔਰ ਦਿਖਾਇਆ ਸੀਗਾ ਕਿ ਨਵਾਂ ਸ਼ਹਿਰ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਈ ਹੈ ਔਰ ਉਸ ਦੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇੱਥੇ L E Ds ਜਿਹੜੀ ਇਹਨਾਂ ਦੇ ਪੈਨਲ ਦੇਖ ਸਕਦੇ ਹੋ, ਉਹ ਸਾਈਜ਼ ਇੱਥੇ ਤੁਹਾਨੂੰ ਮਿਲੇਗਾ ਜਿਹੜਾ ਸਾਈਜ਼ ਨਵਾਂ ਸ਼ਹਿਰ ਵਿੱਚ ਹਾਲੇ ਤੱਕ ਅਵੇਲੇਬਲ ਨਹੀਂ ਹੈ। Premium quality, top notch quality, ਤੇ ਜੇਕਰ ਤੁਸੀਂ ਆਪਣੇ ਘਰ ਨੂੰ ਅਪਗ੍ਰੇਡ ਕਰਨਾ ਚਾਹੁੰਦੇ ਹੋ ਤਾਂ ਇੱਥੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਪਵੇਗਾ। ਤੁਸੀਂ ਦੇਖੋ, ਬਿਲਕੁਲ ਇੱਕ ਥੀਏਟਰ ਵਾਲਾ ਮਾਹੌਲ ਬਣਦਾ। ਐਡੀ ਵੱਡੀ ਸਕਰੀਨ ਹਾਲੇ ਤੱਕ ਆਪਣੇ ਸ਼ਹਿਰ ਵਿੱਚ ਨਹੀਂ ਆਈ, ਜਾਂ ਕਹਿ ਲਓ ਹਾਲੇ ਤੱਕ ਜਲੰਧਰ ਅਤੇ ਲੁਧਿਆਣੇ ਵਿੱਚ ਵੀ ਨਹੀਂ ਦੇਖੀ ਗਈ। ਤੇ ਜਿਨ੍ਹਾਂ ਨੇ ਇੱਥੇ ਇਹ ਪ੍ਰੋਡਕਟ ਸਾਰੇ ਫੀਸੀਬਲ ਕਰਾਏ ਨੇ, ਕਾਰਤਿਕ ਜੀ, ਉਹਨਾਂ ਨਾਲ ਇੱਕ ਵਾਰ ਮੁਲਾਕਾਤ ਕਰਦੇ। ਇਸ ਸਮੇਂ ਕਾਰਤਿਕ ਜੀ ਤੁਹਾਨੂੰ ਮੇਰੇ ਨਾਲ ਫਰੇਮ 'ਚ ਨਜ਼ਰ ਆ ਰਹੇ ਨੇ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਦਾ ਸਿਲਸਿਲਾ ਅੱਗੇ ਵਧਾਵਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
Thank you sir.
ਅੱਛਾ ਕਾਰਤਿਕ ਜੀ, ਤੁਹਾਡੀ ਤਾਰੀਫ ਵੀ ਬਣਦੀ ਹੈ, ਸ਼ਲਾਘਾ ਵੀ ਬਣਦੀ ਹੈ, ਮੈਂ ਕਹਾਂ ਤੁਸੀਂ ਵਧਾਈ ਦੇ ਪਾਤਰ ਵੀ ਹੋ, ਕਿਉਂਕਿ ਤੁਹਾਡਾ ਜਿਹੜਾ ਸ਼ੋਰੂਮ ਹੈ ਉਹ ਬਾਕੀ ਨਾਲੋਂ ਵੱਖਰਾ ਇਸੇ ਕਰਕੇ ਹੈ ਕਿਉਂਕਿ ਲੇਟੈਸਟ ਟੈਕਨੋਲੋਜੀ ਜਿਹੜੀ ਤੁਸੀਂ ਤੁਸੀਂ ਇੱਥੇ ਫੀਸੀਬਲ ਕਰਾਉਂਦੇ ਹੋ, ਅਵੇਲੇਬਲ ਕਰਾਉਂਦੇ ਹੋ। ਇਹ ਮਤਲਬ ਪਿੱਛੇ ਕਾਰਨ ਕੀ ਹੈ? ਡਿਮਾਂਡ ਹੀ ਇੰਨੀ ਹੁੰਦੀ ਹੈ ਕਿ ਤੁਹਾਡੇ ਮਨ 'ਚ ਹੁੰਦਾ ਕਿ ਯਾਰ ਨਵਾਂ ਸ਼ਹਿਰ ਦੇ ਲੋਕਾਂ ਨੂੰ ਆਪਾਂ ਲੇਟੈਸਟ ਟੈਕਨੋਲੋਜੀ ਜਿਹੜੀ ਮੁਹੱਈਆ ਕਰਵਾਉਣੀ?
ਮੈਂ ਹਮੇਸ਼ਾ ਹੀ ਤੁਹਾਡੇ ਚੈਨਲ ਦੇ ਥਰੂ ਗੱਲ ਕਰਦਾ ਹੁੰਦਾ ਕਿ ਨਵਾਂ ਸ਼ਹਿਰ ਦੇ ਵਿੱਚ ਕਸਟਮਰ ਸਪੈਂਡ ਤਾਂ ਕਰਨਾ ਚਾਹੁੰਦਾ, ਬਟ ਉਹਨਾਂ ਨੂੰ ਆਪਸ਼ਨ ਨਹੀਂ ਮਿਲਦੀ ਹੈਗੀ, ਉਸ ਲੈਵਲ ਦਾ ਡਿਸਪਲੇ ਨਹੀਂ ਮਿਲਦਾ ਕਦੀ, ਜਾਂ ਉਸ ਲੈਵਲ ਦਾ ਵੈਰਾਈਟੀ ਨਹੀਂ ਮਿਲਦੀ, ਬ੍ਰਾਂਡਸ ਦੀ ਕਹਿ ਲਓ ਜਾਂ ਮਾਡਲਸ ਦੀ ਕਹਿ ਲਓ। ਅਤੇ ਆਪਾਂ ਛੋਟਾ ਜਿਹਾ ਐਫਰਟ ਕੀਤਾ ਆਪਣੇ ਵੱਲੋਂ ਕਿ ਅਸੀਂ ਸਾਰੇ ਬ੍ਰਾਂਡਸ 'ਤੇ ਆਪਣਾ ਪ੍ਰੀਮੀਅਮ ਸਾਰਾ ਕੁਝ ਅਵੇਲੇਬਲ ਕਰਾਈਏ ਅੰਡਰ ਵਨ ਰੂਫ।
ਪ੍ਰੀਮੀਅਮ ਜੋ ਐਕਸਪੀਰੀਅੰਸ ਦੇਣਾ ਚਾਹੁੰਦੇ ਤੁਸੀਂ। ਹੂੰ ਅੱਛਾ, ਲਾਸਟ ਟਾਈਮ ਅਸੀਂ ਆਏ ਸੀ ਪਚਾਸੀ ਇੰਚਸ L E D ਤੁਸੀਂ ਇੱਥੇ ਅਵੇਲੇਬਲ ਕਰਵਾਈ ਸੀਗੀ, ਹੁਣ ਹੈ ਜੀ ਉਹ ਇੱਥੇ ਹੀ ਕਿਉਂ ਵਿਕ ਗਈ?
ਰਾਈਟ ਜੀ। ਉਹ ਤਾਂ ਵਿਕ ਗਈਆਂ ਅਤੇ ਉਸ ਤੋਂ ਇਲਾਵਾ ਹਾਂਜੀ ਹਾਂਜੀ ਡਿਮਾਂਡ ਬਿਲਕੁਲ ਹੈਗੀ ਹੈ, ਬਟ ਉਸ ਤੋਂ ਬਾਅਦ ਵੀ ਅਸੀਂ first we were the first store ਜਿਹੜੇ ਅਸੀਂ ਏਟੀ ਫਾਈਵ ਇੰਚਸ ਲੈ ਕੇ ਆਏ ਸੀਗੇ ਨਵਾਂਸ਼ਹਿਰ ਦੇ ਵਿੱਚ, ਅਤੇ ਡਿਮਾਂਡ ਬਣੀ।
ਹੂੰ ਵਿਕ ਗਈਆਂ। ਆਪਾਂ ਇਹ ਗੱਲ ਸਮਝੇ ਕਿ ਡਿਮਾਂਡ ਹੈ। ਜੀ। ਹੂੰ ਜੀ।
ਹੁਣ ਅਸੀਂ ਨਾਈਨਟੀ ਏਟ ਇੰਚਸ ਇੰਟਰੋਡਿਊਸ ਕੀਤੀ ਹੈ ਆਪਣੇ ਸਟੋਰ 'ਤੇ।
ਆਓ ਦਿਖਾਈਏ ਕਿ ਘਰ 'ਚ ਮਿੰਨੀ ਥੀਏਟਰ ਐਦਾਂ ਬਣਦਾ।
ਹਾਂਜੀ,
ਪੰਜਾਹ ਪਚਵੰਜਾ ਨਾਲ ਨਹੀਂ, ਇਹ ਅਠਾਨਵੇਂ ਇੰਚਸ ਜਿਹੜੀ ਤੁਹਾਨੂੰ ਲਾਈਵ ਨਜ਼ਰ ਆ ਰਹੀ ਹੈ।
ਜੀ
ਤੁਸੀਂ ਜਿਵੇਂ ਕਹਿੰਦੇ ਹੁੰਦੇ ਨਾ ਟੱਚ ਐਂਡ ਫੀਲ, ਮਤਲਬ ਤੁਹਾ ਤੁਸੀਂ ਆਪਣੀ ਅੱਖ ਨਾਲ ਇੱਥੋਂ ਦੇਖ ਕੇ ਫੀਲ ਕਰ ਸਕਦੇ ਹੋ ਕਿ ਕੁਆਲਿਟੀ ਕਿਹੋ ਜਿਹੀ ਹੈ।
ਜੀ
ਅੱਛਾ, ਹੁਣ ਜੀ ਐਸ ਟੀ ਦੀਆਂ ਦਰਾਂ ਘਟੀਆਂ, ਇਹ ਵੈਸੇ ਤਾਂ ਚਲੋ ਹਾਈ ਐਕਸਪੈਂਸਿਵ ਖਿਡੌਣਾ, ਸ਼ੌਂਕ ਹੀ ਪੂਰਾ ਕਰਨਾ ਜਿਹਨੇ ਵੀ ਲੈਣਾ, ਤਾਂ ਜਿਹੜੀਆਂ ਜੀ ਐਸ ਟੀ ਦੀਆਂ ਦਰਾਂ ਘਟੀਆਂ ਉਹਦੇ ਨਾਲ ਇੱਥੇ ਟੈਕਸ ਕੁਝ ਘਟਿਆ?
ਜੀ ਜੀ ਦਸ ਪਰਸੈਂਟ ਦਾ ਤਾਂ ਗਵਰਨਮੈਂਟ ਵੱਲੋਂ ਫਾਇਦਾ ਹੈ।
ਹੂੰ
ਬਾਕੀ ਦੀਵਾਲੀ, ਆਫਟਰ ਦੀਵਾਲੀ ਡਿਸਕਾਊਂਟਸ ਇੱਥੇ ਜਿਹੜਾ ਨੈਟ ਜਿਹੜਾ ਬੈਨੀਫਿਟ ਹੈਗਾ ਆ, ਉਹ ਇਸ ਵੇਲੇ ਤੁਹਾਨੂੰ ਇੱਕ ਲੱਖ ਤੋਂ ਜ਼ਿਆਦਾ ਹੋ ਰਿਹਾ।
ਜੀ ਜੀ ਮਤਲਬ ਦੀਵਾਲੀ ਦੇ ਉੱਤੇ ਇਹ ਜਿਹੜੀ L E D ਆਪਾਂ ਦੇਖ ਪਾ ਰਹੇ ਹਾਂ ਅਠਾਨਵੇਂ ਇੰਚਸ ਦੀ, ਇਹ ਤੇ ਇੱਕ ਲੱਖ ਦਾ ਫਾਇਦਾ ਹੈ ਜੇ ਅਸੀਂ malhotra electronics ਤੋਂ ਪਰਚੇਜ਼ ਕਰਦੇ ਹਾਂ।
ਜੀ ਜੀ ਬਿਲਕੁਲ, ਉਸ ਤੋਂ ਵੱਧ ਹੀ ਹੈ। ਸਾਡੇ ਵੱਲੋਂ ਕੰਜ਼ਿਊਮਰ offer ਵੀ ਹੈ, ਸਾਊਂਡ ਬਾਰ ਅਸੀਂ ਫ੍ਰੀ ਦੇ ਰਹੇ ਹਾਂ ਇਹਦੇ ਨਾਲ, ਸੈਮਸੰਗ ਦਾ ਹੀ ਪੰਜਾਹ ਹਜ਼ਾਰ ਦਾ ਸਾਊਂਡ ਬਾਰ ਹੈ, ਉਹ ਵੀ ਅਸੀਂ ਫ੍ਰੀ ਦੇ ਰਹੇ ਹਾਂ।
ਹੂੰ ਮੰਨ ਲਓ ਮੈਂ ਸਾਊਂਡ ਬਾਰ ਨਹੀਂ ਲੈਣਾ ਫਿਰ?
ਫਿਰ ਆਪਾਂ ਕੱਢ ਦੇਵਾਂਗੇ ਪ੍ਰਾਈਸ ਉਹਦਾ, ਕੋਈ ਦਿੱਕਤ ਨਹੀਂ।
ਅੱਛਾ, ਬੜੀ ਵਾਰ ਇਹ ਹੁੰਦਾ ਕਿ ਕਹਿੰਦੇ ਕਿ ਗਿਫਟ ਕੋਈ ਹੋਰ ਦੇ ਦਿੰਦੇ ਆ, ਪਰ ਤੁਸੀਂ
ਹਾਂਜੀ ਹਾਂਜੀ ਨਹੀਂ, ਅਸੀਂ ਉਹ ਉਹਦਾ ਕਸਟਮਰ ਦੇ ਕਨਵੀਨੀਅੰਸ ਦੇ ਹਿਸਾਬ ਨਾਲ ਅਸੀਂ, ਕਸਟਮਰ is king ਸਾਡੇ ਲਈ ਤਾਂ, ਤੇ ਜਿੱਦਾਂ ਕਸਟਮਰ ਦੀ ਕਨਵੀਨੀਅੰਸ ਹੁੰਦੀ ਅਸੀਂ ਉੱਦਾਂ ਕਰ ਦਈਦਾ ਹੈਗਾ।
ਠੀਕ ਹੈ ਜੀ। ਅੱਛਾ, ਜੈਂਟ ਹੈ ਪੂਰਾ।
ਹਾਂਜੀ ਹਾਂਜੀ ਹੋਮ ਥੀਏਟਰ ਹੈ। ਮਤਲਬ ਹੁਣ ਇੱਦਾਂ ਹੈ ਕਿ ਹੌਲੀ ਹੌਲੀ ਕਰਕੇ ਜਿਹੜੇ ਥੀਏਟਰਸ ਦਾ ਕਲਚਰ ਹੈਗਾ ਉਹ ਘੱਟ ਗਿਆ, ਆਪਾਂ ਦੇਖਿਆ, ਕਿਉਂਕਿ O T T platforms ਆ ਗਏ ਹੈਗੇ ਆ।
ਹੂੰ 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 ਜੀ ਜੀ
ਹੁਣ ਮੋਸਟਲੀ ਬੰਦੇ ਘਰੇ ਪਸੰਦ ਕਰਦੇ ਸਾਰੇ ਲੋਕ ਦੇਖਣਾ ਕਿ ਘਰੇ ਸਾਡੇ ਵਧੀਆ ਐਕਸਪੀਰੀਅੰਸ, ਸਾਨੂੰ ਪਿਕਚਰ ਕੁਆਲਿਟੀ ਵਧੀਆ ਮਿਲੇ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਥੀਏਟਰ ਅਸੀਂ ਘਰ ਲੈ ਕੇ ਆਈਏ ਤੁਹਾਡੇ।
ਹੂੰ ਜੀ। ਅੱਛਾ, ਪਿਕਚਰ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਕੀ ਕਹਿਣਾ ਚਾਹੋਗੇ?
L E D ਦੇਖੋ, ਇਹ ਬ੍ਰਾਂਡਡ ਹੈ, ਕੋਈ ਅਸੀਂ ਲੋਕਲ ਨਹੀਂ ਰੱਖਦੇ ਇੱਥੇ ਮਟੀਰੀਅਲ, ਜਿੱਦਾਂ ਕਿ ਸਾਰਿਆਂ ਨੂੰ, ਸਾਡੇ ਕਸਟਮਰਸ ਨੂੰ ਵੀ, ਤੁਹਾਡੇ ਵਿਊਅਰਸ ਨੂੰ ਵੀ ਪਤਾ ਹੀ ਹੈ।
ਹੂੰ ਜੀ।
ਤੇ ਬ੍ਰਾਂਡ ਹੈਗਾ ਇੱਕ ਸੌ ਵੀਹ ਹਰਟਜ਼ ਇਹਦਾ ਰਿਫਰੈਸ਼ ਰੇਟ ਹੈਗਾ ਆ, ਮਤਲਬ ਰਿਸਪੌਂਸ ਟਾਈਮ ਬਹੁਤ ਅੱਛਾ L E D ਦਾ, ਤੇ ਫੋਰ ਕੇ ਦੇ ਵਿੱਚ ਹਾਈਐਸਟ ਜਿਹੜੀ ਸੀਰੀਜ਼ ਆਉਂਦੀ ਹੈ ਉਹ ਵਾਲੀ ਸੀਰੀਜ਼ ਹੈਗੀ ਇਹ,
ਹੂੰ ਜੀ
ਤੇ ਬਹੁਤ ਸਿਲੈਕਟਡ ਸਟੋਰਸ ਤੇ ਅਵੇਲੇਬਲ ਹੈ ਅਕ੍ਰੋਸ ਪੰਜਾਬ, ਕਿਉਂਕਿ ਇਹ ਕੰਪਨੀ ਦੀ ਅਪਰੂਵਲ ਦੇ ਨਾਲ ਹੀ ਆਉਂਦੀ ਹੈ L E D।
ਜੀ। ਹੂੰ ਤਾਂ ਮੰਨ ਲਓ ਹੁਣ ਮੈਂ ਮਨ ਬਣਾ ਲਿਆ, ਮੈਂ ਦੇਖ ਲਈ L E D, ਮੇਰਾ ਦਿਲ ਕਰਦਾ ਕਿ ਮੈਂ ਇਹ ਹੁਣ ਦੀਵਾਲੀ ਤੇ ਆਪਣੇ ਘਰ ਲੈ ਕੇ ਜਾਣੀ ਹੈ।
ਜੀ ਜੀ ਜੀ
ਵੈਸੇ ਵੀ ਕਹਿੰਦੇ ਸ਼ੁਭ ਹੁੰਦਾ ਆਪਣੇ ਘਰ ਦੀਵਾਲੀ ਤੇ ਕੋਈ ਇਲੈਕਟ੍ਰੋਨਿਕ ਅਪਲਾਈਐਂਸਸ ਲੈ ਕੇ ਆਓ।
ਡੈਫੀਨਿਟਲੀ, ਬਿਲਕੁਲ ਬਿਲਕੁਲ
ਤਾਂ ਹੁਣ ਐਦਾਂ ਹੈ ਕਿ ਮੰਨ ਲਓ ਮੇਰੇ ਵਾਂਗ ਕਿਸੇ ਹੋਰ ਨੇ ਵੀ ਸੋਚ ਲਿਆ, ਹੁਣ ਦੋ ਤਿੰਨ ਚਾਰ ਜਣੇ ਇੱਥੇ ਆ ਗਏ, ਤਾਂ ਫਿਰ ਤੁਸੀਂ ਚਾਰੇ ਜਣੇ ਅਵੇਲੇਬਲ ਕਰਾ ਦੋਗੇ?
ਜੀ।
ਐਦਾਂ ਤਾਂ ਨਹੀਂ ਕਿ ਇਕੱਲਾ ਇੱਕ ਹੀ ਪੀਸ ਪਿਆ?
ਨਹੀਂ, ਜਿੱਦਾਂ ਕਿ ਮੈਂ ਕਿਹਾ ਕਿ ਮਟੀਰੀਅਲ ਦਾ ਅਵੇਲੇਬਿਲਟੀ ਦਾ ਇਸ਼ੂ ਹੀ ਨਹੀਂ ਰਹਿੰਦਾ, ਨਾ ਕਦੀ ਪਚਾਸੀ ਦੇ ਨਾਲ ਰਿਹਾ, ਨਾ ਕਦੀ ਅਠਾਨਵੇਂ ਨਾਲ ਰਹੇਗਾ।
ਹੂੰ ਮੰਨ ਲਓ ਚਾਰ ਪੰਜ ਕਸਟਮਰ ਆ ਗਏ ਕਿ ਸਾਨੂੰ ਅਠਾਨਵੇਂ ਇੰਚਸ ਦੀ L E D ਚਾਹੀਦੀ ਆ, ਤਾਂ ਚਾਰਾਂ ਪੰਜਾਂ ਨੂੰ ਜਿਹੜੀ ਮੁਹੱਈਆ ਹੋ ਜਾਏਗੀ।
ਹਾਂਜੀ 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 ਡੈਫੀਨਿਟਲੀ।
ਠੀਕ ਹੈ ਜੀ। ਆਹ ਸਾਰੇ ਰਿਮੋਟ ਇਹਦੇ ਹੀ ਆ ਕਿ ਵੱਖੋ ਵੱਖ?
ਇਹ ਵੱਖਰੇ ਵੱਖਰੇ ਆ ਜੀ।
ਚਲੋ ਮੈਂ ਕਿਹਾ ਸ਼ਾਇਦ ਇਹਦੇ ਇੰਨੇ ਜ਼ਿਆਦਾ।
ਨਹੀਂ ਨਹੀਂ,
ਜੀ। ਫਿਰ ਇਹਨੂੰ ਘਰ ਜਾ ਕੇ ਫਿੱਟ ਤਾਂ ਤੁਹਾਡੀ ਟੀਮ ਹੀ ਕਰਕੇ ਆਏਗੀ ਜੀ।
ਬਿਲਕੁਲ ਬਿਲਕੁਲ, ਕੰਪਨੀ ਦੇ ਟੈਕਨੀਸ਼ੀਅਨਸ ਆਉਂਦੇ ਹੁੰਦੇ ਆ।
ਠੀਕ ਹੈ ਜੀ। ਤੇ ਹੁਣ ਆਪਾਂ ਵਨ ਬਾਈ ਵਨ ਸਵਿਫਟਲੀ ਮੈਂ ਚਾਹੁੰਦਾ ਸਾਰੇ ਦੱਸ ਦਈਏ।
ਹਾਂਜੀ, ਡੈਫੀਨਿਟਲੀ। ਪਚੱਤਰ ਤੋਂ ਲੈ ਕੇ ਬੱਤੀ ਤੱਕ ਜਿੰਨੀ ਮਾਡਲਸ ਦੀ ਵੈਰਾਈਟੀ ਹੈ ਤੇ ਜਿੰਨਾ ਸਾਈਜ਼ ਇੱਥੇ ਅਵੇਲੇਬਲ ਹੈਗਾ ਆ ਇੱਕ ਵਾਲ ਦੇ ਉੱਪਰ ਹੀ ਇਸ ਸਿਟੀ ਦੇ ਵਿੱਚ।
ਜੀ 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 ਅੱਛਾ, ਕਿਹੜੀ ਕਿਹੜੀ ਕੰਪਨੀ ਹੈਗੀ ਆਪਾਂ ਇੱਕ ਵਾਰ ਦੱਸ ਦਈਏ।
ਸਾਡੇ ਕੋਲ Samsung, Sony, L G, T C L ਤੇ ਪੈਨਾਸੋਨਿਕ, ਇਹ ਸਾਰੇ ਬ੍ਰਾਂਡਸ ਅਵੇਲੇਬਲ ਹੈਗੇ ਆਪਣੇ ਕੋਲ।
ਜੀ ਜੀ ਅੱਛਾ, ਇੱਕ ਨਾ ਸਾਡੀ ਟੀਮ ਚੋਂ ਰਕੇਸ਼ ਸਾਹਿਬ ਵੀ ਨੇ ਇੱਕ ਸਵਾਲ ਕੀਤਾ, ਕਹਿੰਦਾ ਭਾਈ ਤਾਂ ਜ਼ਰੂਰ ਪੁੱਛਿਓ, ਕਹਿੰਦੇ ਕਿ ਜਿੰਨੀ ਕਲੈਰਿਟੀ ਇੱਥੇ ਆ ਰਹੀ ਹੈ, ਜਦੋਂ ਘਰ ਆਪਾਂ ਇੱਥੋਂ L E D ਖਰੀਦ ਕੇ ਲੈ ਜਾਵਾਂਗੇ, ਉਨੀ ਕਲੈਰਿਟੀ ਕੀ ਸਾਡੇ ਘਰ 'ਚ ਵੀ ਆਵੇਗੀ?
ਜੀ। ਜੀ, ਮੈਂ ਇਹਦੇ ਬਾਰੇ ਕਹੂੰਗਾ ਕਿ ਵੱਧ ਹੀ ਆਏਗੀ ਤੁਹਾਨੂੰ, ਕਿਉਂਕਿ ਇੱਥੇ ਕੰਪੈਰੀਜ਼ਨ ਲਈ ਟੀਵੀ ਬਹੁਤ ਜ਼ਿਆਦਾ ਲੱਗੇ ਹੋਏ ਆ।
ਜੀ।
ਹੁਣ ਤੁਸੀਂ ਇੱਕ ਦੇਖਦੇ ਆ, ਤੁਹਾਨੂੰ ਦੂਜਾ ਲੱਗਦਾ ਕਿ ਜ਼ਿਆਦਾ ਕਲੀਅਰ ਆ।
ਜੀ। ਹੂੰ
ਹੁਣ ਤੁਹਾਡੇ ਘਰ ਬੇਸਿਕ ਵੀ ਜਾਏਗਾ, ਤੁਹਾਨੂੰ ਉਹ ਵੀ ਵਧੀਆ ਲੱਗੇਗਾ।
ਹੂੰ ਨਹੀਂ, ਹੁਣ ਜਿਵੇਂ ਆਹ ਕਲੈਰਿਟੀ ਹੈ, ਤੁਸੀਂ ਇਹ ਦੇਖੋਗੇ ਐਂ ਲੱਗਦਾ ਵੀ ਸਿਨਰੀ ਹੈ, ਹਨਾ?
ਕੰਪੈਰੀਜ਼ਨ ਲਈ ਨਹੀਂ ਨਾ ਹੋਣਾ ਨਾਲ ਪਿਆ ਕੋਈ। ਜੀ ਹਾਂਜੀ ਹਾਂਜੀ ਬਿਲਕੁਲ।
ਆਪਾਂ ਮਤਲਬ ਜਾਂ ਦੇਖੀਏ ਕਿ ਲਾਈਵ ਹੀ ਦੇਖ ਰਹੇ ਆ, ਕੀ ਇਹ ਸੇਮ ਕਲੈਰਿਟੀ ਘਰ ਆ ਜਾਏਗੀ?
ਹਾਂਜੀ, ਡੈਫੀਨਿਟਲੀ ਡੈਫੀਨਿਟਲੀ, ਜਦ ਚੀਜ਼ ਹੀ ਹੋ ਜਾਣੀ ਹੈ ਤਾਂ ਫਿਰ ਚੀਜ਼ ਵੀ ਕਲੈਰਿਟੀ ਵੀ ਸੇਮ ਹੀ ਆਏਗੀ।
ਜੀ। ਤੇ ਜੇ ਮੰਨ ਲਓ ਕੋਈ ਕਹਿੰਦਾ ਕਿ ਅਸੀਂ ਬਹੁਤੇ ਪੈਸੇ ਨਹੀਂ ਖਰਚ ਸਕਦੇ, ਪ੍ਰੀਮੀਅਮ ਸੈਕਸ਼ਨ 'ਚ ਨਹੀਂ ਵੀ ਜਾਣਾ ਚਾਹੁੰਦੇ ਜਿਹੜੇ?
ਜੀ, ਉਹਦੇ ਲਈ ਸਾਡੇ ਕੋਲ ਪ੍ਰੀਮੀਅਮ ਇੱਦਾਂ ਹੈ ਕਿ ਬ੍ਰਾਂਡ ਪ੍ਰੀਮੀਅਮ ਉਹ ਹੁੰਦਾ ਹੈ ਕਿ ਜਿਹਦੀ ਆਫਟਰ ਸੇਲ ਸਰਵਿਸ ਮਿਲ ਜਾਵੇ ਮੇਰੇ ਉਹਦੇ ਵਿੱਚ।
ਜੀ ਜੀ
ਬਾਕੀ ਪ੍ਰਾਈਸ ਸੈਗਮੈਂਟ ਤੁਹਾਡਾ ਕਿੰਨਾ ਤੁਹਾਡੀ ਪਾਕਟ ਅਲਾਓ ਕਰਦੀ ਹੈ, ਉਸ ਹਿਸਾਬ ਨਾਲ ਸਾਡੇ ਕੋਲ ਬ੍ਰਾਂਡ ਇੱਥੇ ਅਵੇਲੇਬਲ ਪਏ ਆ।
ਹੂੰ ਉਹ ਬ੍ਰਾਂਡ ਵੀ ਹੈਗੇ ਆ।
ਗਮ ਟੀ ਸੀ ਐਲ ਹੈਗਾ ਆ। ਟੀ ਸੀ ਐਲ ਇੱਕ ਇੱਦਾਂ ਦਾ ਬ੍ਰਾਂਡ ਹੈ ਜਿਹੜਾ ਤੁਹਾਨੂੰ ਐਂਟਰੀ ਲੈਵਲ ਬ੍ਰਾਂਡ ਹੈ, ਬਟ ਉਹਦੀ ਪਿਕਚਰ ਕੁਆਲਿਟੀ ਬਹੁਤ ਅੱਛੀ ਹੈ ਅਤੇ ਤੁਹਾਨੂੰ ਉਹ ਵੀ ਅਵੇਲੇਬਲ ਮਿਲੇਗਾ ਸਾਡੇ ਕੋਲ।
ਠੀਕ ਹੈ ਜੀ। ਜੀ।
ਜੀ।
ਇੱਧਰ ਆਪਾਂ ਦੇਖ ਪਾ ਰਹੇ ਹਾਂ ਕਿ ਤਕਰੀਬਨ ਜਿੰਨੀਆਂ ਵੀ ਬ੍ਰਾਂਡਡ ਕੰਪਨੀਆਂ ਨੇ, ਉਹਨਾਂ ਦੀ L E Ds ਇੱਥੇ ਹੈਗੀਆਂ, ਔਰ ਜਿਹੜਾ ਸਾਈਜ਼ ਤੁਸੀਂ ਚਾਹੋਗੇ ਉਹ ਤੁਹਾਨੂੰ ਇਹ ਮੁਹੱਈਆ ਕਰਵਾਉਣਗੇ, ਔਰ ਜੋ ਇੱਥੇ ਐਡਵਾਈਸ ਕਰਦੇ ਆ ਜਾਂ ਡੈਮੋ ਦਿਖਾਈ ਜਾਂਦੀ ਹੈ, ਤੁਸੀਂ ਆਓਗੇ ਤਾਂ ਕਹੋਗੇ ਕਿ ਸੱਚੀਓ ਲਾਜਵਾਬ ਹੈ। ਭਾਜੀ ਅੱਗੇ।
ਅੱਗੇ ਰੈਫਰੀਜਰੇਟਰਸ ਦੀ ਬਹੁਤ ਰੇਂਜ ਹੈਗੀ ਸਾਡੇ ਕੋਲ।
ਜੀ
ਸਾਈਡ ਬਾਏ ਸਾਈਡ ਰੈਫਰੀਜਰੇਟਰਸ ਆਉਂਦੇ ਆ। ਇਸ ਤੋਂ ਇਲਾਵਾ ਸਾਡੇ ਕੋਲ double door refrigerator, single door, across brand ਸਾਡੇ ਕੋਲ ਅਵੇਲੇਬਲ ਆ।
ਜੀ ਜੀ ਜੀ
ਉਹਦੇ ਨਾਲ ਆਫਰਸ ਲੱਗੀਆਂ, ਏਅਰ ਫਰਾਇਰ ਫ੍ਰੀ ਹੈਗਾ ਆ, ਗਾਰਮੈਂਟ ਸਟੀਮਰ ਫ੍ਰੀ ਹੈਗਾ ਆ।
ਜੀ ਜੀ
ਅੱਛਾ, ਇੱਕ ਚੀਜ਼ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਗਿਫਟਸ ਮਿਲਦੇ ਆ ਦੀਵਾਲੀ ਦੇ ਨਾਲ, ਜਿੱਦਾਂ ਕਿ ਮੈਂ ਪਿਛਲੇ ਸਾਲ ਵੀ ਕਿਹਾ ਸੀਗਾ, ਬ੍ਰਾਂਡਡ ਹੀ ਮਿਲਣਗੇ।
ਹੂੰ ਓਕੇ।
ਤੁਹਾਨੂੰ ਫਿਲਿਪਸ ਦਾ ਪ੍ਰੋਡਕਟ ਮਿਲੇਗਾ ਗਿਫਟ। ਡਿਪੈਂਡਿੰਗ ਔਨ ਤੁਸੀਂ ਕਿਹੜੀ ਚੀਜ਼ ਲੈ ਰਹੇ ਹੋ, ਉਸ ਲੈਵਲ ਦਾ ਤੁਹਾਨੂੰ ਗਿਫਟ ਮਿਲੇਗਾ। ਜਿੱਦਾਂ ਹੁਣ ਪੰਜ ਹਜ਼ਾਰ ਦਾ ਏਅਰ ਫਰਾਇਰ ਫ੍ਰੀ ਹੈ
ਜੀ
ਇਹਦੇ ਨਾਲ, ਜਿਹੜਾ ਪੰਜ ਹਜ਼ਾਰ ਦਾ ਵਿਕਦਾ ਮਾਰਕੀਟ ਦੇ ਵਿੱਚ, ਐਮ ਆਰ ਪੀ ਨਹੀਂ ਜਿਹਦੀ ਪੰਜ ਹਜ਼ਾਰ, ਤੇ ਉਹ ਫਿਲਿਪਸ ਦੇ ਪ੍ਰੋਡਕਟ ਹੈ ਜਿਹੜਾ ਪੰਜ ਹਜ਼ਾਰ ਦਾ ਸੈਲਿੰਗ ਪ੍ਰਾਈਸ ਹੈ ਜਿਹਦਾ, ਉਹ ਫ੍ਰੀ ਆਫ ਕੋਸਟ ਤੁਹਾਨੂੰ ਮਿਲੇਗਾ।
ਜੀ ਫਿਲਿਪਸ ਦਾ ਹੈ, ਕੋਈ ਦੇਸੀ ਬ੍ਰਾਂਡ ਨਹੀਂ ਹੈ।
ਨਹੀਂ, ਤੁਹਾਨੂੰ ਵਿਦ ਪ੍ਰੋਪਰ ਮਤਲਬ ਬਿੱਲ ਐਂਡ ਐਵਰੀਥਿੰਗ ਤੁਹਾਨੂੰ ਗਿਫਟ ਵੀ ਮਿਲੇਗਾ, ਜਿਹੜਾ ਕਿ ਮਾਰਕੀਟ ਦੇ ਵਿੱਚ ਬਹੁਤ ਵੱਡਾ ਪਾਰਟ ਮਿਸਿੰਗ ਹੁੰਦਾ ਹੈ।
ਠੀਕ ਹੈ ਜੀ। ਜੀ ਤੇ ਰੈਫਰੀਜਰੇਟਰਸ ਦੀ ਗੱਲ ਕਰੀਏ, ਇਹਦੇ ਵਿੱਚ ਕਿਹੜੇ ਕਿਹੜੇ ਬ੍ਰਾਂਡ ਆਪਣੇ ਕੋਲ ਹੈਗੇ ਆ?
L G, Panasonic, Bosch and Samsung.
ਠੀਕ ਹੈ, ਨਾਲ ਤੁਸੀਂ ਸਨੈਕਸ ਲਈ ਏਅਰ ਫਰਾਇਰ ਦੇ ਦੇਣਾ।
ਡੈਫੀਨੇਟਲੀ.
ਜੇ fridge ਲੈ ਇਥੋਂ। ਅੱਛਾ, fridge ਦੀ ਗੱਲ ਕਰੀਏ, ਇੱਧਰ ਕਿਹੜੀ ਸਾਈਜ਼ ਦੀ ਡਿਮਾਂਡ ਰਹਿੰਦੀ ਹੈ ਜਾਂ ਕਿਸ ਤਰ੍ਹਾਂ ਦੀ fridge ਦੀ ਜ਼ਿਆਦਾ ਡਿਮਾਂਡ ਰਹਿੰਦੀ ਹੈ?
ਜੀ। ਸਾਈਡ ਬਾਏ ਸਾਈਡ ਦੇ ਵਿੱਚ ਜੇ ਗੱਲ ਕਰੀਏ, ਸਾਡੇ ਕੋਲ ਸਾਰੇ ਜਿਹੜੇ ਇਹ ਲੱਗੇ ਹੋਏ ਆ ਤੁਹਾਨੂੰ ਦਿਖ ਰਹੇ, ਇਹਨਾਂ ਸਾਰਿਆਂ ਦੀ ਡਿਮਾਂਡ ਬਹੁਤ ਹੈ।
ਜੀ।
ਅਸੀਂ ਪਿਕ ਐਂਡ ਚੂਜ਼ ਕਰਕੇ ਬਹੁਤ ਵਧੀਆ ਰੱਖੇ ਹੋਏ ਆ ਸਾਰੇ ਮਾਡਲਸ।
ਮੈਂ ਕਸਟਮਰ ਨੂੰ ਕਹੂੰਗਾ ਤੁਸੀਂ ਆ ਕੇ ਦੇਖੋ ਇੱਕ ਵਾਰੀ ਤੇ ਤੁਹਾਨੂੰ ਡੈਫੀਨੇਟਲੀ ਪਸੰਦ ਆਏਗਾ।
ਜੀ। ਸਾਰੇ ਬ੍ਰਾਂਡਸ ਹੈਗੇ ਆ ਜੀ।
ਸਭ ਬ੍ਰਾਂਡਸ ਹੈਗੇ ਸਾਡੇ ਕੋਲ।
ਏਸੀ ਵਾਲੇ ਪਾਸੇ ਆ ਜੀ ਕਿ
ਏਅਰ ਕੰਡੀਸ਼ਨਰ ਦੇ ਵਿੱਚ ਫਿਰ G S T ਦਾ ਤੁਹਾਨੂੰ ਬੈਨੀਫਿਟ ਮਿਲੇਗਾ, ਕਿਉਂਕਿ ਡੈਫੀਨੇਟਲੀ ਡੈਫੀਨੇਟਲੀ ਸਾਰਿਆਂ ਨੇ ਤੁਹਾਨੂੰ ਸਾਰੇ ਬ੍ਰਾਂਡਸ ਤੇ ਸਾਰੀ L E Ds ਦੇ ਵਿੱਚ ਤਰਤਾਲੀ ਐਂਡ ਅਬਵ L E D ਤੇ ਸਾਰੇ ਜਿਹੜੇ ਏ ਸੀ ਹੈਗੇ ਆ, ਉਹਦੇ ਵਿੱਚ ਤੁਹਾਨੂੰ ਅਠਾਈ ਤੋਂ ਅਠਾਰਾਂ ਪਰਸੈਂਟ ਇੱਕ ਹੈ ਤੇ ਆਫ ਸੀਜ਼ਨ ਦੇ ਡਿਸਕਾਊਂਟ ਅਲੱਗ ਹੈਗੇ ਆ
ਜੀ ਤੁਸੀਂ ਇੰਪਲੀਮੈਂਟ ਕਰ ਦਿੱਤਾ ਹੈ ਜੀ। ਜੀ ਜੀ ਮੈਂ ਜਿਵੇਂ ਸਟਾਰਟਿੰਗ 'ਚ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿੱਤਾ ਕਿ ਇਹ ਜਿਹੜਾ ਸ਼ੋਰੂਮ ਹੈ ਬਾਕੀ ਨਾਲੋਂ ਵੱਖਰਾ ਇਸ ਕਰਕੇ ਆ ਕਿਉਂਕਿ ਫਿਊਚਰਿਸਟਿਕ ਪ੍ਰੋਡਕਟ ਜਿਹੜੇ ਇੱਥੇ ਤੁਹਾਨੂੰ ਅਵੇਲੇਬਲ ਕਰਾਏ ਜਾਂਦੇ ਆ। ਇਧਰ ਆਪਾਂ ਦੇਖ ਪਾ ਰਹੇ ਹਾਂ ਪੈਨਾਸੋਨਿਕ, ਸੈਮਸੰਗ, ਹੋਰ ਬਹੁਤ ਸਾਰੇ ਬ੍ਰਾਂਡਸ ਇੱਥੇ ਜਿਹੜੇ ਅਵੇਲੇਬਲ ਕਰਵਾਏ ਆ।
ਜੀ। ਮਿਤਸੁਬਿਸ਼ੀ ਹੈਗਾ ਆਪਣੇ ਕੋਲ, ਲੋਇਡ ਹੈਗਾ।
ਜੀ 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 ਤੇ ਇਹਦੇ ਬਾਰੇ ਤੁਸੀਂ ਕੋਈ ਜਾਣਕਾਰੀ ਦੇਣਾ ਚਾਹੋ?
ਤੇ ਏਅਰ ਕੰਡੀਸ਼ਨਰ ਦੇ ਵਿੱਚ ਮੈਂ ਕਹਿਣਾ ਚਾਹੂੰਗਾ ਕਿ ਇਹ ਬਾਕੀ ਪ੍ਰੋਡਕਟਸ ਲਈ ਵੀ ਚੀਜ਼ ਰਹੇਗੀ ਕਨਸਟੈਂਟ, ਕਿ ਸਾਡੇ ਕੋਲ ਸਭ ਤੋਂ ਵਧੀਆ ਚੀਜ਼ ਇਹ ਤੁਹਾਨੂੰ ਮਿਲੂਗੀ ਕਿ ਐਡਵਾਈਸ ਜਿਹੜੀ ਹੁੰਦੀ ਹੈ ਨਾ, ਉਹ ਉਹ ਨਹੀਂ ਮਿਲਦੀ ਕਿਤੇ ਸਹੀ ਕਸਟਮਰ ਨੂੰ।
ਜੀ। ਹੂੰ ਹੂੰ
ਤੇ ਇੱਥੇ ਤੁਹਾਨੂੰ ਹਰ ਪ੍ਰੋਡਕਟ ਬਾਰੇ ਐਡਵਾਈਸ ਸਹੀ ਮਿਲੀ ਮਿਲੂਗੀ
ਹੁਣ ਮੈਂ ਦੇਖ ਪਾ ਰਿਹਾ ਇੱਥੇ ਤੁਹਾਡੇ ਕਸਟਮਰ ਆਏ ਹੋਏ ਆ, ਪਿਛਲੇ ਤਕਰੀਬਨ ਇੱਕ ਡੇਢ ਘੰਟੇ ਤੋਂ ਡਿਸਕਸ਼ਨ ਚੱਲ ਰਹੀ ਆ।
ਜੀ। ਐਡਵਾਈਸ ਦਾ ਹੀ ਸਰ, ਅਸੀਂ ਐਡਵਾਈਸ ਦੇ ਬਿਜ਼ਨਸ ਦੇ ਵਿੱਚ ਆ। ਜੇ ਅਸੀਂ ਐਡਵਾਈਸ ਸਹੀ ਕਰਾਂਗੇ, ਕਸਟਮਰ ਨੂੰ ਆਪ ਹੀ ਪਤਾ ਲੱਗ ਜਾਏਗਾ ਪ੍ਰੋਡਕਟ ਜਦੋਂ ਉਹਦੇ ਘਰ ਜਾਏਗਾ,
ਅੱਛਾ, ਉਹਦਾ ਕਾਰਨ ਕੀ ਹੈ? ਮਤਲਬ ਪਿਛਲੇ ਡੇਢ ਦੋ ਘੰਟੇ ਤੋਂ ਕੀ ਡਿਸਕਸ਼ਨ ਚੱਲ ਰਹੀ ਹੈ ਜਿਹੜੀ ਹਾਲੇ ਤੱਕ ਸਿੱਟੇ ਤੇ ਨਹੀਂ ਪਹੁੰਚੀ?
ਕਿਉਂਕਿ ਰੇਂਜ ਬਹੁਤ ਹੈ ਨਾ, ਤਾਂ ਕਰਕੇ।
ਹੂੰ ਕਸਟਮਰ ਕਨਫਿਊਜ਼ ਹੋ ਜਾਂਦਾ।
ਨਹੀਂ, ਉਹਨਾਂ ਕੋਲ ਆਪਸ਼ਨ ਬਹੁਤ ਹੈ, ਉਹਨਾਂ ਨੂੰ ਕਿਤੇ ਹੋਰ ਜਾਣ ਦੀ ਨੀਡ ਲੱਗਦੀ ਨਹੀਂ ਹੈਗੀ।
ਹੂੰ ਫਿਰ ਜਾ ਕੇ ਤਾਂ ਮਤਲਬ ਡਿਸਾਈਡ ਕਰਦੇ ਹੋ ਪੇਪਰ ਤੇ ਵੀ ਸਾਈਜ਼ ਪਹਿਲਾਂ ਨਾ ਇੱਕ ਤਰੀਕੇ ਨਾਲ ਸਾਈਜ਼,
ਡੈਫੀਨੇਟਲੀ ਸਾਈਜ਼ ਡਿਸਕਸ ਹੁੰਦਾ ਹੈ, ਫਿਰ ਬਜਟ ਡਿਸਕਸ ਹੁੰਦਾ ਹੈ, ਫਿਰ ਉਸ ਤੋਂ ਬਾਅਦ ਪਿਕਚਰ ਕੁਆਲਿਟੀ, ਸਾਊਂਡ ਕੁਆਲਿਟੀ, ਸਾਰਾ ਅਸੀਂ ਐਡਵਾਈਸ, ਮਤਲਬ ਐਡਵਾਈਸ ਬਿਜ਼ਨਸ ਦੇ ਵਿੱਚ ਹਾਂ ਅਸੀਂ।
ਮਤਲਬ ਜਿੰਨੇ ਤੁਹਾਡੇ ਕੋਲ ਪ੍ਰੋਡਕਟ ਹੈ ਸਾਰੇ ਦੇ ਫੀਚਰਸ ਬਾਰੇ ਵੀ ਡਿਸਕਸ ਹੁੰਦਾ, ਇਹ ਵੀ ਦੱਸਿਆ ਜਾਂਦਾ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕਿਹੜਾ ਜ਼ਿਆਦਾ ਬੈਟਰ ਰਹੇਗਾ, ਜਾਂ ਇਹ ਵੀ ਦੱਸ ਦਿਓ ਕਿ ਆਉਣ ਵਾਲੇ ਸਮੇਂ 'ਚ ਕਿਹੜਾ ਪ੍ਰੋਡਕਟ ਆ ਸਕਦਾ।
ਡੈਫੀਨੇਟਲੀ ਡੈਫੀਨੇਟਲੀ ਬਿਲਕੁਲ ਬਿਲਕੁਲ ਬਿਲਕੁਲ। ਆ ਸਕਦਾ ਇੱਦਾਂ ਹੁੰਦਾ ਕਿ ਜਿਹੜੇ L E Ds ਅੱਜ ਕੱਲ੍ਹ ਜਿਹੜੀਆਂ ਆਉਂਦੀਆਂ ਨਾ, ਸੱਤ ਸਾਲ ਤੱਕ ਤਾਂ ਅਪਡੇਟ ਉੱਦਾਂ ਹੀ ਆਉਂਦਾ ਉਹਨਾਂ ਦਾ, ਤਾਂ ਤੁਹਾਡੀ L E D ਦੇ ਵਿੱਚ ਸੌਫਟਵੇਅਰ ਆਊਟਡੇਟ ਨਹੀਂ ਹੋਏਗਾ ਸੱਤ ਸਾਲ ਤੱਕ
ਹੂੰ ਹੂੰ ਠੀਕ ਹੈ ਜੀ। ਅੱਛਾ, ਏਸੀ ਏਅਰ ਕੰਡੀਸ਼ਨ ਬਾਰੇ ਗੱਲ ਕਰਨੀ ਆ। ਜੀਐਸਟੀ ਜਿਹੜੀਆਂ ਦਰਾਂ ਘਟੀਆਂ ਆ ਉਹਦੇ ਕਰਕੇ ਕਿੰਨੇ ਕੁ ਦਾ ਫਾਇਦਾ ਹੋ ਸਕਦਾ ਜਿਹੜੇ ਕਸਟਮਰ ਇੱਥੇ ਆਉਣਗੇ?
ਜੀ। ਅੱਠ ਤੋਂ ਦਸ ਹਜ਼ਾਰ ਰੁਪਏ ਦਾ ਜੀ।
ਅੱਠ ਤੋਂ ਦਸ ਹਜ਼ਾਰ ਦਾ। ਤੇ ਤੁਸੀਂ ਆਪਣੇ ਵੱਲੋਂ ਕੀ ਲਾਭ ਦੋਗੇ?
ਉਸ ਤੋਂ ਇਲਾਵਾ ਕੰਜ਼ਿਊਮਰ offer ਜਿੱਦਾਂ ਕਿ ਲੱਗੇ ਹੁੰਦੇ ਆ ਦੀਵਾਲੀ ਦੇ ਹਰ ਵਾਰੀ, ਇਸ ਵਾਰੀ ਅਸੀਂ ਲੱਕੀ ਡਰਾਅ ਜਿਹੜਾ ਹਰ ਵਾਰੀ ਅਨਾਉਂਸ ਕਰਦੇ ਹਾਂ, ਪਿਛਲੇ ਸਾਲ ਚੈਨਲ 'ਤੇ ਅਸੀਂ ਬੁਲਟ ਕੱਢਿਆ ਸੀਗਾ, ਇਸ ਵਾਰੀ ਦੁਬਈ ਦਾ ਟ੍ਰਿਪ ਹੈਗਾ ਆ ਫॉर ਕਪਲਸ।
ਹੂੰ ਜੀ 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 ਕੀ ਕਰਨਾ ਪਊਗਾ ਉਹਦੇ ਲਈ?
ਬਸ ਕੁਛ ਨਹੀਂ, ਆਪਣਾ ਕੋਈ ਪ੍ਰੋਡਕਟ ਖਰੀਦੋ ਐਂਡ ਤੁਹਾਡਾ ਕੋਈ ਵੀ ਕੋਈ ਵੀ ਐਨੀਥਿੰਗ ਅਬਵ ਦਸ ਹਜ਼ਾਰ ਤੁਹਾਡਾ ਜਿਹੜਾ ਪ੍ਰੋਡਕਟ ਤੁਸੀਂ ਖਰੀਦੋਗੇ ਤਾਂ ਤੁਹਾਡਾ ਬੈਲਟ ਪਏਗਾ।
ਕਿਹੜਾ ਪ੍ਰੋਡਕਟ ਖਰੀਦੀਏ ਅਸੀਂ ਉਹਦੇ? ਹੂੰ ਫਿਰ ਫੋਨ ਵੀ ਤੁਹਾਡੇ ਕੋਲ ਹੈ ਕਿ ਮੈਂ ਫੋਨ ਵਾਲੇ ਪਾਸੇ ਦਾ ਲਾਵਾਂ, ਕੀ ਪਤਾ ਦੁਬਈ ਦਾ ਟ੍ਰਿਪ ਮੇਰਾ ਹੀ ਨਿਕਲਿਆ ਹੋਵੇ।
ਹਾਂਜੀ ਹਾਂਜੀ ਡੈਫੀਨੇਟਲੀ, ਬਿਲਕੁਲ ਬਿਲਕੁਲ, ਮੋਸਟ Welcome.
ਹੂੰ ਠੀਕ ਹੈ। Kartik ਜੀ, ਇਹ ਕਿਹੜਾ ਪ੍ਰੋਡਕਟ ਹੈ? ਅਨਲੌਕ ਕਰੋ ਇਹਦੇ ਫਿਊਚਰ ਨੂੰ।
ਇਹਦੇ ਵਿੱਚ ਇਹ ਤਾਂ ਇਹ ਤਾਂ ਫਰਸਟ ਇਹਦੀ ਚੀਜ਼ ਇਹ ਹੈ ਕਿ ਇੰਡੀਆ ਦਾ ਸਭ ਤੋਂ ਵੱਡਾ ਰੈਜ਼ੀਡੈਂਸ਼ੀਅਲ ਵਾਸ਼ਰ ਡਰਾਇਰ ਹੈ ਇਹ।
ਜੀ।
ਵਿੱਚ ਇਹ ਅਵੇਲੇਬਲ ਅਸੀਂ ਕਰਾਇਆ ਨਵਾਂਸ਼ਹਿਰ ਦੇ ਵਿੱਚ।
ਹੂੰ ਜ਼ਿਲ੍ਹੇ 'ਚ ਨਹੀਂ ਹੋਰ ਕਿਤੇ?
ਨਹੀਂ, ਜਲੰਧਰ ਦੇ ਵਿੱਚ ਵੀ ਕਿਤੇ ਨਹੀਂ ਹੈ ਹੋਰ।
ਜਲੰਧਰ ਦੇ ਵਿੱਚ ਵੀ ਕਿਤੇ ਇਹ ਪ੍ਰੋਡਕਟ ਅਵੇਲੇਬਲ ਨਹੀਂ ਹੈ।
ਨਾਈਨ ਨਾਈਨਟੀ ਏਟ ਵੀ ਤੁਹਾਨੂੰ ਮੈਂ ਦੱਸਿਆ ਕਿ ਬਹੁਤ ਸਿਲੈਕਟਡ ਸਟੋਰਸ ਤੇ ਅਵੇਲੇਬਲ ਹੈ। ਇਹ ਪ੍ਰੋਡਕਟ ਵੀ ਸੇਮ ਹੈ, ਬਹੁਤ ਸਿਲੈਕਟ ਸਟੋਰਸ ਤੇ ਅਵੇਲੇਬਲ ਹੈ ਇਹ।
ਜੀ ਜੀ ਇਹਦੀ ਵਿਸ਼ੇਸ਼ਤਾਵਾਂ, ਫੀਚਰਸ ਮੈਂ ਚਾਹੁੰਦਾ ਦਿਖਾ ਦਿਓ ਤੁਸੀਂ।
ਇਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਸੱਤ ਇੰਚ ਦੀ ਸਕਰੀਨ ਹੈ, ਪੱਚੀ ਕਿਲੋ ਦਾ ਇਹ ਵਾਸ਼ਰ ਹੈ ਤੇ ਪੰਦਰਾਂ ਕਿਲੋ ਦਾ ਹੰਡਰਡ ਪਰਸੈਂਟ ਕਲੋਥ ਡਰਾਇਰ ਹੁੰਦਾ ਇਹਦੇ ਵਿੱਚ।
ਜੀ, ਠੀਕ ਹੈ ਜੀ।
ਜਿਹੜੀ ਚੀਜ਼ ਅਸੀਂ ਸੁਣਦੇ ਹਾਂ ਕਿ ਵੀ ਕਿਸੇ ਇੰਡੀਆ ਤੋਂ ਕਿਸੇ ਇਲਾਵਾ ਹੋਰ ਕੰਟਰੀ ਦੇ ਵਿੱਚ ਆ ਰਹੀ, ਕਿਸੇ ਫੋਰਨ ਕੰਟਰੀ ਦੇ ਵਿੱਚ, ਮੈਂ ਟਰਾਈ ਕੀਤਾ ਕਿ ਨਵਾਂਸ਼ਹਿਰ ਦੇ ਵਿੱਚ ਅਸੀਂ ਉਹੀ ਚੀਜ਼ ਅਵੇਲੇਬਲ ਕਰਾਈਏ, ਕਿਉਂਕਿ ਸਾਡੇ ਕਸਟਮਰਸ ਡਿਜ਼ਰਵ ਕਰਦੇ ਆ।
ਜੀ ਜੀ ਤੇ ਇਹਦੇ ਤੇ ਬੈਨੀਫਿਟਸ ਹੈ ਕਸਟਮਰ ਲਈ?
ਡੈਫੀਨਿਟਲੀ ਪੰਜਾਹ ਹਜ਼ਾਰ ਦਾ ਕੈਸ਼ਬੈਕ ਹੈ ਇੱਥੇ ਕ੍ਰੈਡਿਟ ਕਾਰਡ ਤੇ।
ਠੀਕ ਹੈ ਜੀ।
ਇਸ ਤੋਂ ਇਲਾਵਾ ਸਾਡੇ ਕੋਲ ਕਿਚਨ ਸੈਗਮੈਂਟ ਦੇ ਵਿੱਚ ਐਲਿਕਾ, ਬੋਸ਼ ਸਾਡੇ ਕੋਲ ਲੱਗ ਚੁੱਕੀ ਹੈ ਕਿਚਨ, ਤੇ ਹਿੰਦਵੇਅਰ ਦੀ ਸਾਡੇ ਕੋਲ ਇਸ ਵੀਕ ਦੇ ਅੰਦਰ ਅੰਦਰ ਕਿਚਨ ਇੰਸਟਾਲ ਹੋ ਜਾਏਗੀ। ਤਿੰਨ ਸਾਡੇ ਕੋਲ ਇਸ ਸ਼ਹਿਰ ਦੇ ਵਿੱਚ ਸਭ ਤੋਂ ਵੱਡੀ ਕਿਚਨ ਗੈਲਰੀ ਤਿੰਨ ਬ੍ਰਾਂਡਸ ਦੀ ਸਾਡੇ ਕੋਲ ਹੀ ਲੱਗੀ ਹੋਈ ਹੈ। ਇਸ ਤੋਂ ਇਲਾਵਾ ਜਿਹੜੀ ਸੈਮੀ ਆਟੋਮੈਟਿਕ ਤੇ ਟੌਪ ਲੋਡ ਵਾਸ਼ਿੰਗ ਮਸ਼ੀਨਸ ਹੈ, ਉਹਦੀ ਪ੍ਰੋਪਰ ਜਿਹੜੀ ਰੇਂਜ ਹੈਗੀ ਲੱਗੀ ਹੋਈ ਹੈ, ਤੇ ਇਸ ਵੇਲੇ ਪ੍ਰਾਈਸਸ ਜਿਹੜੇ ਆ ਸੈਮੀ ਆਟੋਮੈਟਿਕ washing Machine ਦੇ ਸੈਮਸੰਗ ਦੇ ਦਸ ਹਜ਼ਾਰ ਤੋਂ ਸਟਾਰਟ ਹੋ ਰਹੇ ਆ।
ਤੇ ਸਾਥੀਓ, ਤੁਸੀਂ ਪੂਰੀ ਵੀਡੀਓ ਦੇਖ ਲਈ, ਤੁਹਾਨੂੰ ਪ੍ਰੋਡਕਟ ਕਿਹੋ ਜਿਹੇ ਲੱਗੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਲੇਕਿਨ ਜੋ ਮੈਂ ਫੀਲ ਕੀਤਾ ਉਹ ਇਹ ਹੈ ਕਿ ਤੁਸੀਂ ਜੇਕਰ ਇੱਥੋਂ ਪ੍ਰੋਡਕਟ ਖਰੀਦਦੇ ਹੋ ਤਾਂ ਤੁਹਾਡੀ ਲਾਈਫ ਜਿਹੜੀ ਹੈ ਉਹ ਆਸਾਨ ਬਣਦੀ ਹੈ ਤੇ ਤੁਹਾਡੇ ਘਰ ਦੀ ਲੁੱਕ ਜਿਹੜੀ ਹੈ ਉਹ ਮਾਡਰਨ ਹੁੰਦੀ ਹੈ। ਤਾਂ ਤੁਸੀਂ ਜੇ ਆਪਣੇ ਘਰ ਦੀ ਲੁੱਕ ਮਾਡਰਨ ਬਣਾਉਣਾ ਚਾਹੁੰਦੇ ਹੋ ਤੇ ਟਰਸਟਡ ਬ੍ਰਾਂਡ ਦੇ ਜਿਹੜੇ ਪ੍ਰੋਡਕਟਸ ਆ ਉਹ ਖਰੀਦਣਾ ਚਾਹੁੰਦੇ ਹੋ, ਚਾਹੁੰਦੇ ਹੋ ਤੁਹਾਡੇ ਘਰ ਦੀ ਟੈਕਨੋਲੋਜੀ ਪੂਰੀ ਤਰ੍ਹਾਂ ਅਪਗ੍ਰੇਡ ਹੋਵੇ, ਤਾਂ ਤੁਸੀਂ ਰਾਹੋਂ ਰੋਡ ਤੇ ਮੀ ਵਾਲਿਆਂ ਦੇ ਆਣਾ, ਜਾਣੀ ਕਿ malhotra electronics ਵਾਲਿਆਂ ਦੇ ਆਣਾ। ਕਾਰਤਿਕ ਜੀ, ਕੋਈ ਐਡਰੈਸ ਕਨਫਰਮ ਕਰ ਦਿਓ।
Opposite truck union, Rahon road, Nawanshahr ਤੇ ਸਾਡਾ ਸਟੋਰ ਹੈਗਾ, ਤੇ ਐਲ ਜੀ ਵਾਲਾ ਅੰਦਰ ਹੈਗਾ, ਗੀਤਾ ਭਵਨ ਰੋਡ, ਨਵਾਂਸ਼ਹਿਰ।
ਜੀ। ਜੀ, ਉਹ ਤਾਂ ਸਾਰੇ ਜਾਣਦੇ ਹੀ ਆ ਪਿਛਲੇ ਚਾਲੀ ਸਾਲ ਤੋਂ।
ਹਾਂਜੀ ਹਾਂਜੀ ਡੈਫੀਨਿਟਲੀ।
ਜੀ, ਬਹੁਤ ਬਹੁਤ ਸ਼ੁਕਰੀਆ ਕਾਰਤਿਕ ਜੀ, ਬਹੁਤ ਮਿਹਰਬਾਨੀ।
Thank you sir.
ਉਹ ਇਹ ਬਾਹਰਲਾ ਫਰੰਟ ਗੇਟ ਜਿਹੜਾ ਹੈ ਉਹ ਤੁਹਾਨੂੰ ਦਿਖਾ ਰਹੇ ਆ, ਤਾਂ ਤੁਸੀਂ ਬਿਲਕੁਲ ਰਾਹੋਂ ਰੋਡ ਤੇ ਟਰੱਕ ਯੂਨੀਅਨ ਦੇ ਸਾਹਮਣੇ ਜਿਹੜਾ malhotra electronics ਦਾ ਸ਼ੋਰੂਮ ਹੈ ਉੱਥੇ ਆ ਜਾਣਾ। ਫੋਨ ਨੰਬਰ ਸਕਰੀਨ ਤੇ ਵੀ ਚੱਲ ਰਿਹਾ ਤੇ ਇਧਰ ਵੀ ਮੈਂ ਦੱਸ ਦੇਣਾ, seven double zero nine two five one three zero six ਤੇ ਕਾਲ ਕਰ ਲੈਂ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।